ਬਾਬਾ ਜੀ, ਇਹ ਦਸੂਏ ਆ ਲਾਈਟਾਂ ਦੇ ਕੋਲ।
ਘਰ ਜਿਹੜਾ ਬਾਜਰਾ ਖਰੀਦਿਆ ਖੇਤ, ਜਿਹੜਾ ਮੈਂ ਆਇਆ ਨਾ ਮਹੀਨੇ ਚ, ਜਿਹੜਾ ਮੇਰਾ ਖੇਤ ਤੇ ਮੰਜਾ ਡਾਹਣੀ ਜਗ੍ਹਾ ਨਾ ਸਰ।
ਹੈ ਹੂੰ
ਫਿਰ ਮੈਂ ਹੌਲੀ ਹੌਲੀ ਲੱਗਾ ਰਿਹਾ।
ਕਿੱਥੇ?
ਆਪਣੇ ਘਰ ਚ ਪਿੰਡ ਬਣਾਇਆ।
ਨਹੀਂ, ਇਹ ਤਾਂ ਇਹ ਤਾਂ ਚਿੱਕੜ ਦੇ ਵਿੱਚ ਕਰਨ ਡਿਆ ਸੀਗਾ, ਚਿੱਕੜ ਫਲੋਰ ਦਾ ਪਿਆ।
ਨਹੀਂ, ਅੱਜ ਨਹੀਂ, ਉਹ ਏਦਾਂ ਚਿੱਕੜ ਤਾਂ ਮੇਰੀ ਉਮਰ ਹੀ ਏਦਾਂ ਹੀ ਲੰਘ ਗਈ ਹੈ ਮਸਤੀ ਚ।
ਹਾਂ, ਮੈਂ ਡੀਕੀ ਜਾਣਾ, ਮੈਂ ਕਿਹਾ ਬਾਬਾ ਆਊਗਾ, ਮੈਂ ਦੱਸ ਕੇ ਗਿਆ ਹੈ।
ਓਹੋ, ਬਾਬਾ ਆਉਂਦਾ ਤਾਂ ਆਉਂਦਾ ਹੈ, ਦੇਰ ਹੋ ਜਾਂਦੀ ਬਾਬੇ ਨੂੰ ਆਉਂਦਿਆਂ ਨੂੰ। ਪਤਾ ਨਹੀਂ ਕੋਈ ਜ਼ਿੰਦਗੀ ਦੇ ਬੈਠਾ ਹੀ ਜਾਏ।
ਪੜਿਆ ਕਿੰਨਾ ਹੁਣ ਦੱਸ ਮੇਰਾ ਵੀਰ।
ਨਹੀਂ ਪੜਿਆ ਯਾਰ, ਮੰਦਰ ਚ ਬੈਠਾ ਹੁੰਦੀ ਮੈਂ ਪਰ ਪਤਾ ਨਹੀਂ।
ਨਹੀਂ ਪੜਿਆ, ਦੱਸ ਦੇ ਕਿੰਨਾ ਪੜਿਆ। ਆਹ ਦੱਸ ਦੇ, ਮੁੰਡਿਆਂ ਨੂੰ ਪਤਾ ਹੀ ਨਹੀਂ ਕਿੰਨਾ ਪੜਿਆ।
ਨਹੀਂ, ਮੁੰਡੇ ਪੜ੍ਹੇ
ਕਿੰਨਾ ਪੜ੍ਹੇ ਜੀ?
ਕਿੰਨਾ ਪੜਿਆ
ਪਤਾ ਨਹੀਂ।
ਹੈ?
ਅੱਗੇ ਗੱਲ ਕਰਨ ਤੇ ਦੇ ਕਿਤੇ ਇੰਗਲਿਸ਼ ਚ।
ਬਹੁਤ ਪੜਿਆ ਫਿਰ
ਉਹ ਅੱਗੇ ਕਿਹੜਾ ਹੁਣ ਇੰਗਲਿਸ਼ ਦੀ ਮਾਂ ਬੋਲੀ ਭੁੱਖ ਲੱਗੀ ਹੈ ਮੈਨੂੰ।
ਤਾਂ। ਠੀਕ ਠਾਕ ਚਲੋ ਤਾਂ ਵਾਹਿਗੁਰੂ ਜੀ ਕੀ ਫਤਿਹ।
ਲਿਆਏ ਰੋਟੀ ਆ ਛੱਡੋ ਹੈ।
ਠੀਕ ਠਾਕ?
ਰੋਟੀ ਆਂਦੀ ਆ ਮੰਗਾਈ, ਬਸ ਆ ਗਿਆ ਉੱਥੋਂ, ਮੁੰਡੇ ਆ ਗਏ।
ਧੰਨਵਾਦ, ਧੰਨਵਾਦ।
ਜੋ ਵੀ ਖਾਣਾ ਪੀਣਾ ਕੋਈ ਨਹੀਂ, ਖਵਾਉਂਦੇ ਆ।
ਕੱਲ ਵੀ ਸਾਡੇ ਕੋਲ ਰਹਿ ਕੇ ਗਿਆ।
ਹਾਂ, ਮੁੜਦਾ ਸਵੇਰੇ ਸਵੇਰੇ ਵੀ ਗੱਲ ਸਵੇਰੇ ਹੀ ਲੱਗਾ ਸੀ, ਚਿੱਕੜ 'ਚ ਲੱਗਾ ਸੀ ਸਵੇਰੇ।
ਆਹ ਚਿੱਕੜ ਤੇ ਲੱਗਿਆ। ਉਹ ਇਹ ਇੱਕ ਦਿਨ ਆਇਆ ਆਪਣੇ ਕੋਲ ਗੜ੍ਹ, ਜਦੋਂ ਦਫ਼ਤਰ ਨਵਾਂ ਬਣਾਇਆ, ਉੱਥੇ ਕੋਈ ਬਾਈ ਛੱਡ ਗਿਆ।
ਅੱਛਾ ਅੱਛਾ ਜੀ।
ਉਦੋਂ ਠੀਕ ਸੀਗਾ, ਦਵਾਈ ਦਵੂਈ ਖਾਂਦਾ ਰਿਹਾ ਤੇ ਪੜ੍ਹਿਆ ਲਿਖਿਆ ਬੜਾ ਆ, ਮਤਲਬ ਲਿਖਤ
ਹਾਂਜੀ ਹਾਂਜੀ।
ਇੰਗਲਿਸ਼ ਚ ਗੱਲ ਕਰਦਾ, ਜਦੋਂ ਆਪਾਂ ਆਏ ਇੰਗਲਿਸ਼ ਚ ਗੱਲ ਕਰਦਾ।
ਪੜ੍ਹਤ ਪੂਰਾ ਐਨ ਆ ਨਾ। ਤੇ ਉਹ ਕਰਦਾ ਰਿਹਾ ਤੇ ਥੋੜੇ ਦਿਨ ਰਿਹਾ ਸਾਡੇ ਕੋਲ, ਦਸ ਪੰਦਰਾਂ ਦਿਨ। ਫਿਰ ਅਚਾਨਕ ਹੀ ਕਹਿੰਦਾ ਮੈਂ ਜਾਣਾ ਆ, ਉਹ ਦਵਾਈ ਖਾਧੀ ਨਹੀਂ ਇਹਨੇ ਤੇ ਉੱਥੋਂ ਬਾਅਦ ਚਲ ਗਿਆ। ਤੇ ਹੁਣ ਇਦਾਂ ਵੀ ਦਵਾਈ ਰੈਗੂਲਰ ਚੱਲਣੀ ਆ, ਦਵਾਈ ਖਾਊਗਾ ਤੇ ਠੀਕ ਰਹਿਣਾ। ਪਰ ਅੱਜ ਮੈਂ ਉਹ ਵੀਡੀਓ ਦੇਖੀ, ਮੇਰਾ ਮਨ ਬੜਾ ਖਰਾਬ ਹੋਇਆ ਉਸੇ ਟਾਈਮ। ਮੈਂ ਕਿਹਾ ਮੈਂ
ਹਾਂਜੀ ਹਾਂਜੀ, ਸਵੇਰੇ ਮੈਂ ਵੀ ਦੇਖਿਆ ਲੱਗਾ ਸੀ ਉੱਥੇ।
ਰਣੇ ਚੱਲ ਉੱਠ ਫਿਰ, ਉੱਠ ਫਿਰ। ਆ ਕੀ ਫੜਿਆ ਹੱਥ?
ਇਹ ਇਹ ਵੀ ਜਿੱਦਾਂ ਮੈਂ ਸੋਣਾ ਹੁੰਦਾ ਵੀ ਅੱਗ ਬਾਲਣੀ ਨਾ, ਲੱਕੜੂ ਇਕੱਠੇ ਕਰਕੇ ਰਾਤੀ ਕਾਲੀਆਂ ਕੱਢਣੀ, ਕੱਪੜਾ ਮੇਰੇ ਕੋਲ ਹੀ ਨਹੀਂ।
ਹਾਂ ਹਾਂ,
ਹਾਂ, ਇਹ ਤਾਂ ਡੱਬੀ
ਚਲ ਕੋਈ ਨਹੀਂ, ਰਹਿਣ ਦੋ, ਰਹਿਣ ਦੋ, ਹੁਣ ਨਹੀਂ ਲੋੜ, ਰਹਿਣ ਦੋ, ਪਿਆ ਰਹਿਣ ਦੋ।
ਰਹਿਣ ਦੇ, ਇੱਥੇ ਪਿਆ ਰਹਿਣ ਦੇ, ਦਫਾ ਕਰ, ਰਹਿਣ ਦੇ ਪਿਆ।
ਉੱਪਰ ਵਾਲਾ
ਜਬਲ ਵਾਲਾ ਰਹਿਣ।
ਰਾਣਾ ਪੀਕੇ ਕਹਿੰਦਾ ਕੌਣ ਕਹਿੰਦਾ ਬਹੁਤ ਖੁਸ਼ ਹੁੰਦਾ ਪੀਕੇ।
ਯਾਰ ਸਾਰਿਆਂ ਨੂੰ ਪਤਾ ਆਲੇ ਦੁਆਲੇ, ਜਿੱਧਰ ਜਾਈਏ ਆਪਾਂ ਪੁੱਛੀਏ ਦੱਸ
ਹੁਣ ਵੀ ਚੜਾਈ ਭਾਜੀ।
ਹਾਂ, ਬੰਦੇ ਬਹੁਤ ਲੈ ਬੰਦੇ
ਦੇਣ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਇਹਦਾ ਭਰਾ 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 ਇਹਦਾ,
ਪਛਾਣਦੇ ਬਹੁਤ ਆ ਸਾਰੇ ਇਹਨੂੰ।
ਛੇ ਸੱਤ ਜਗ੍ਹਾ ਹੈਗੀਆਂ, ਸਾਰੇ ਉੱਥੇ ਜਾ ਕੇ ਪੁੱਛੀਏ ਰਾਣਾ
ਜਿਹੜਾ ਭਰਾ ਇਹਦਾ
ਹਾਂ,
ਪੀਕੇ, ਉਹ ਉਸੇ ਡੱਡੇ ਵਾਲੀ।
ਪਿੰਡ ਕਿਹੜਾ ਸੀ? ਪਿੰਡ ਕਿਹੜਾ ਦੱਸਦੇ?
ਡੜਿਆਲੀ, ਡੜਿਆਲੀ, ਡੜਿਆਲੀ।
ਭਰਾ ਇਹਦਾ ਬਿਜਲੀ ਮਹਿਕਮੇ 'ਚ ਆ।
ਹਾਂ, ਭਰਾ ਬਿਜਲੀ ਮਹਿਕਮੇ
ਘਰੋਂ ਤਾਂ ਔਖਾ ਕਹਿੰਦੇ।
ਵਧੀਆ ਫੈਮਿਲੀ ਆ।
ਭਰਾ ਵੀ ਨਹੀਂ ਨਹੀਂ ਭਰਾ ਵੀ ਠੀਕ ਆ। ਭਰਾ ਨੇ ਚਲੋ ਜਿੰਨੀ ਕੋਸ਼ਿਸ਼ ਕੀਤੀ ਆ, ਪਰ ਨਹੀਂ ਹੁਣ ਗੱਲ ਬਣਦੀ ਹੈਗੀ, ਉਹਨਾਂ ਕੋਲ ਰਹਿੰਦਾ ਨਹੀਂ ਹੈਗਾ। ਮੇਰੀ ਗੱਲ ਹੋਈ ਸੀ ਪਹਿਲਾਂ, ਪੜ੍ਹਿਆ ਬਹੁਤ ਆ, ਉਦਾਂ ਵੀ ਏਦਾਂ ਵੀ ਜਿੱਥੇ ਮਰਜ਼ੀ ਲਿਖਣ ਪੜ੍ਹਨ ਤੇ ਲਾ ਲਓ, ਐਪਲੀਕੇਸ਼ਨ ਲਿਖੋ, ਹੁਣੇ ਲਿਖਾ ਲਿਖੂਗਾ ਪੂਰੀ।
ਅਹ ਮਤਲਬ ਉਹਨਾਂ ਨੇ ਟਰਾਈ ਪੂਰੀ ਕੀਤੀ ਆ।
ਤੇ ਉਹ ਮੇਰੇ ਕੋਲ ਆਇਆ ਸੀ, ਚਲੋ ਸਾਡੇ ਕੋਲ ਜਦੋਂ ਗੜ੍ਹ ਦਫ਼ਤਰ ਬਣਾਇਆ ਨਵਾਂ, ਅਸੀਂ ਕਿਹਾ ਚਲੋ ਉਹਦੇ ਵਿੱਚ ਸੇਵਾ ਕਰੀ ਜਾਊਗਾ। ਉਹ ਦਸ ਪੰਦਰਾਂ ਦਿਨ ਰਿਹਾ ਇਹ, ਫਿਰ ਦਵਾਈ ਇਹਨੇ ਖਾਧੀ ਨਹੀਂ। ਪਹਿਲਾਂ ਤਾਂ ਖਾਂਦਾ ਰਿਹਾ, ਠੀਕ ਰਿਹਾ। ਫਿਰ ਇੱਕ ਦਿਨ ਤਾਂ ਬਿਨਾਂ ਦੱਸਿਓ ਆ ਗਿਆ, ਆਪੇ ਹੀ ਆ ਗਿਆ ਬਿਨਾਂ ਦੱਸਿਓ।
ਆਪੀ।
ਰਾਣੇ, ਮੈਂ ਤੈਨੂੰ ਉਡੀਕਦਾ ਰਿਹਾ ਯਾਰ।
ਵੀਰੇ ਫਿਰ ਜਿਹੜਾ ਮੈਂ ਤੇ ਮਨ ਹੈ ਨਾ ਮੇਰਾ, ਇਹ ਪਤਾ ਨਹੀਂ ਵੀ ਕਿਸ ਨਾਲ ਮੇਰਾ ਐਕਸੀਡੈਂਟ ਹੋਇਆ ਹੈ ਪਿਛਲੇ ਸਾਲ।
ਨਹੀਂ ਕੋਈ ਨਹੀਂ, ਹੁਣ ਆਪਾਂ ਸੇਵਾ ਘਰ 'ਚ ਰਹਿਣਾ ਅੱਜ ਹੁਣ ਹੁਣ ਨਹੀਂ ਆਪਾਂ ਗੜ੍ਹ ਰਹਿਣਾ, ਹੁਣ ਆਪਾਂ ਇਕੱਲੇ ਨੂੰ ਛੱਡਣਾ ਹੀ ਨਹੀਂ ਤੈਨੂੰ ਤੇ।
ਕੋਈ ਗੱਲ ਨਹੀਂ। ਤੇ ਫਿਰ ਨਾ ਉਹ ਉਹਦੇ ਬਾਅਦ ਵੀਰੇ ਹੁਣ ਮੈਨੂੰ ਯਾਦ ਹੈ ਤਾਂ ਭੁੱਲ ਜਾਂਦੀ ਹੈ, ਮੈਂ ਤਾਂ ਪਛਾਣ ਹੀ ਲਿਆ ਤੁਹਾਨੂੰ ਤੁਸੀਂ ਇੱਥੇ ਹੈ।
ਹਾਂ ਹੂੰ ਚੱਲ ਉੱਠ ਫੇਰ, ਰਹਿਣ ਚਲੀ ਆ ਜਾ, ਉੱਠ, ਸ਼ਾਬਾਸ਼, ਆ ਜਾ ਬੈਠ, ਬੁਲਾ ਦੇ ਫਤਿਹ, ਬੁਲਾ ਦੇ ਸਾਰਿਆਂ ਨੂੰ, ਕਹਿ ਦੇ ਸਤਿ ਸ਼੍ਰੀ ਅਕਾਲ ਬੁਲਾ ਦੇ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਸੋਚੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿ ਹੁਣ ਮੈਂ ਠੀਕ ਹੋ ਕੇ ਆਉਂਗਾ।
ਇਹ ਮੈਂ ਠੀਕ ਹੋ ਗਿਆ।
ਹਾਂ, ਠੀਕ ਹੋ ਕੇ ਆਉਂਗਾ। ਚੱਲ ਬੈਠ, ਆ ਜਾ, ਸ਼ਾਬਾਸ਼, ਬੈਠ, ਕੋਈ ਨਾ ਉਹਨਾਂ ਦੇ ਬੈਠ। ਆ ਸ਼ਾਬਾਸ਼, ਬੈਠ। ਸੌਂ ਗਿਆ ਰਾਣਾ ਤੂੰ।
ਵੀਰੇ ਕੋਈ ਖਾਣੇ ਨੂੰ ਦੇ ਦਿਓ ਯਾਰ ਮੈਨੂੰ।
ਬਸ ਖਾਣਾ ਉੱਥੇ ਰੋਟੀ ਦਾ ਪ੍ਰਸ਼ਾਦਾ ਛਕਣਾ ਸੀ, ਪ੍ਰਸ਼ਾਦਾ ਛਕਣਾ ਸੀ ਜਾ ਕੇ ਹੁਣ ਬਸ। ਸਵੇਰ ਦਾ ਖਾਧਾ ਨਹੀਂ, ਖਾਧਾ ਨਹੀਂ ਪ੍ਰਸ਼ਾਦਾ।
ਉਹ ਸਾਡਾ ਖਾਣਾ ਕਿੱਥੋਂ ਵੀਹ ਰੁਪਈਏ ਲੈਂਦੇ ਨੇ, ਮੈਂ ਸਾਰੀ ਦਿਨ ਲੱਗਾ ਰਹਿੰਦਾ ਤਾਂ ਕਿਤੇ ਕੁਛ ਨਾ ਦੇ ਦੇ ਤਾਂ ਠੀਕ ਹੈ, ਭੁੱਖੇ ਸਹੀ ਜਾਣਾ ਕੌਣ ਕਰੇ।
ਚੱਲ ਕੋਈ ਨਹੀਂ, ਆਪਾਂ ਚੱਲਦੇ ਹਾਂ ਹੁਣ ਛਕਣਾ ਪ੍ਰਸ਼ਾਦਾ ਜਾ ਕੇ। ਠੀਕ ਹੈ ਜੀ, ਅੱਜ ਪਹੁੰਚੇ ਸੀ ਰਾਣੇ ਵੀਰ ਨੂੰ ਲੈਣ, ਜਿਹੜਾ ਪਿੰਡ ਆ ਡਡਿਆਲੀ ਪਿੰਡ ਦੱਸਿਆ, ਡਡਿਆਲੀ ਪਿੰਡ ਆ। ਸਾਡਾ ਟੀਮ ਮੈਂਬਰ ਜਗਰੂਪ, ਸਾਡੇ ਭਾਜੀ ਹੁਣੀ, ਆਜੋ ਭਾਜੀ, ਆਜੋ ਆਜੋ, ਸਾਡੇ ਬਾਈ ਜੀ ਹੁਣੀ ਆ। ਤੇ ਆਪਾਂ ਅੱਜ ਇੱਥੇ ਕੋਈ ਵੀ ਦਸੂਹੇ ਦੇ ਵਿੱਚ ਕੋਈ ਸੇਵਾ ਹੁੰਦੀ ਆ ਤਾਂ ਸਾਰੇ ਭਰਾ ਰਲ ਮਿਲ ਕੇ ਸੇਵਾਵਾਂ ਕਰਦੇ ਆ। ਤੇ ਉਹਨੂੰ ਵੀਰ ਨੂੰ ਲੈ ਕੇ ਅੱਜ ਪਹੁੰਚੇ ਆ, ਚੱਲੇ ਆ ਹੁਣ। ਜਲਦੀ ਅਰਦਾਸ ਬੇਨਤੀ ਕਰਦੇ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਜਲਦੀ ਠੀਕ ਹੋ ਕੇ ਤੇ ਚਲੋ ਜੋ ਵੀ ਇਹਨੇ ਘਰ ਤਾਂ ਰਹਿ ਨਹੀਂ ਹੋਣਾ, ਇਹਦੇ ਕੋਲ ਜੋ ਹਾਲਾਤ ਆ ਘਰ ਦੇ, ਤੇ ਘਰ ਦੇ ਵਿੱਚ ਸਾਂਭ ਸੰਭਾਲਣ ਕਰਨੇ ਵਾਲਾ ਕੋਈ ਨਹੀਂ ਹੈਗਾ। ਤੇ ਇਹਦੀ ਦਵਾਈ ਚੱਲੂਗੀ, ਚਲਾ ਕੇ ਤਾਂ ਫਿਰ ਜਿਹੜਾ ਉੱਥੇ ਸੇਵਾ ਘਰ ਦੇ ਵਿੱਚ ਹੀ ਇਹਨੂੰ ਰੱਖਾਂਗੇ। ਤੇ ਧੰਨਵਾਦ ਸਾਰੀ ਸੰਗਤ ਦਾ। ਆਪਣੇ ਆ ਲਾਗੇ ਜ਼ਰੂਰ ਦੇਖਿਆ ਕਰੋ, ਕਿਤੇ ਵੀ ਕੋਈ ਆਪਣੇ ਸ਼ਹਿਰ ਦੇ ਵਿੱਚ ਇਹੋ ਜਿਹਾ ਵੀਰ ਹੋਵੇ ਜਾਂ ਕੁਝ ਵੀ ਹੋਵੇ ਤਾਂ ਜ਼ਰੂਰ ਦੇਖੋ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।